ਕੀ ਤੁਸੀਂ ਵੀ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ? ਤੁਹਾਨੂੰ ਗੋਡਿਆਂ ਦਾ ਗਠੀਆ ਹੋ ਗਿਆ ਹੈ, ਨੀ ਆਰਥਰਾਈਟਿਸ ਹੋ ਗਿਆ ਹੈ? ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਤਾਂ ਕਿਹੜੀਆਂ ਕਸਰਤਾਂ ਕਰ ਸਕਦੇ? ਪਹਿਲੀ ਐਕਸਰਸਾਈਜ਼ ਕੀ ਹੈ? S L R। Patient supine line 'ਚ ਰਹਿਣਗੇ, ਇੱਕ ਗੋਡੇ ਨੂੰ ਮੋੜ ਲੈਣਾ ਹੈ, ਦੂਸਰੇ ਸਾਈਡ ਨੂੰ ਪੈਰ ਨੂੰ ਅੰਦਰ ਮੋੜ ਕੇ ਲੱਤ ਨੂੰ ਉੱਪਰ ਚੱਕ ਦੇਣਾ ਹੈ ਪੰਤਾਲੀ ਡਿਗਰੀ ਐਂਗਲ ਤੇ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ ਲਈ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਫਿਰ ਉੱਪਰ ਚੱਕ ਦੇਣਾ ਹੈ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਸ ਦੀਆਂ ਸੱਤ ਰੈਪੀਟੀਸ਼ਨ ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਐਕਸਰਸਾਈਜ਼ ਕਿਹੜੀ ਹੈ? ਨੀ ਐਕਸਟੈਂਸ਼ਨ। ਪੇਸ਼ੈਂਟ ਇਦਾਂ ਬੈਠ ਜਾਣਗੇ ਔਰ ਬੈਠ ਕੇ, ਬਿਲਕੁਲ ਸਟ੍ਰੇਟ ਬੈਠ ਕੇ ਲੱਤ ਨੂੰ ਉੱਪਰ ਚੱਕ ਦੇਣਾ ਹੈ। ਜੋ ਆਪਣਾ ਥਾਈ ਹੈ, ਉਹ ਨਾਲ ਟੱਚ ਹੋਣਾ ਚਾਹੀਦਾ ਬੈੱਡ ਦੇ ਔਰ ਇਦਾਂ ਆਪਾਂ ਹੋਲਡ ਕਰਾਂਗੇ, ਸਾਹਮਣੇ ਦੇਖਾਂਗੇ ਦਸ ਸੈਕਿੰਡਸ ਲਈ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਸ ਦੀਆਂ ਵੀ ਤੁਸੀਂ ਸੱਤ ਰੈਪੀਟੀਸ਼ਨ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਗਰ ਇਹ ਐਕਸਰਸਾਈਜ਼ ਤੁਸੀਂ ਰੈਗੂਲਰ ਕਰੋਗੇ, ਜੋ ਤੁਹਾਡਾ ਗੋਡਿਆਂ ਦਾ ਦਰਦ